ਹਾਂਜੀ ਬੇਰੁਜ਼ਗਾਰ ਸਾਥੀਓ, ਜਿਹੜੀ ਗੱਲ ਦਾ ਡਰ ਸੀਗਾ ਫੇਰ ਆਖਰ ਉਹੀ ਹੋਇਆ। ਕਰੀਬ 1.25 ਸਾਲ ਤੋਂ ਲਗਾਤਾਰ ਸਿੱਖਿਆ ਮੰਤਰੀ ਲਾਰੇ ਲਾਉਂਦਾ ਆ ਰਿਹਾ ਹੈ, ਲਗਾਤਾਰ ਮੀਟਿੰਗਾਂ ਤੋਂ ਭੱਜ ਰਿਹਾ ਹੈ। ਪਿਛਲੇ ਸਾਲ 2024 ਦੇ ਵਿੱਚ ਮਈ ਮਹੀਨੇ ਆਪਾਂ ਜਦੋਂ ਗੰਭੀਰਪੁਰ ਗਏ ਆ, ਉਦੋਂ ਮੀਟਿੰਗ ਦਾ ਲਾਰਾ ਦਿੱਤਾ ਸੀ, ਉਹ ਮੀਟਿੰਗ ਅਜੇ ਤੱਕ ਨਹੀਂ ਹੋਈ। ਅਨੇਕਾਂ ਵਾਰ ਫੇਰ ਮੀਟਿੰਗ ਤੈਅ ਕਰਵਾਈ ਗਈ ਹੈ। ਪਿਛਲੇ 25 ਮਈ ਨੂੰ ਆਪਾਂ ਜਦੋਂ ਸ੍ਰੀ ਅਨੰਦਪੁਰ ਸਾਹਿਬ ਗੰਭੀਰਪੁਰ ਗਏ ਆ, ਜਿਹੜੀ ਉਦੋਂ ਮੀਟਿੰਗ ਦਿੱਤੀ ਸੀ, ਤਿੰਨ ਚਾਰ ਵਾਰ ਉਹ ਰੱਦ ਹੋ ਗਈ ਹੈ। ਕੱਲ 3 ਜੁਲਾਈ ਨੂੰ ਮੀਟਿੰਗ ਦੀ ਉਮੀਦ ਸੀ, ਆਸ ਸੀ ਇਸ ਗੱਲ ਦੀ ਕਿ ਪੰਜਾਬ ਦੇ ਸਿੱਖਿਆ ਮੰਤਰੀ ਬੇਰੁਜ਼ਗਾਰਾਂ ਦੇ ਨਾਲ ਮੀਟਿੰਗ ਕਰਨਗੇ, ਪਰ ਫਿਰ ਉਹੀ ਕੁਝ ਹੋਇਆ ਜਿਵੇਂ ਦਾ ਡਰ ਸੀਗਾ। ਲਗਾਤਾਰ ਮੀਟਿੰਗਾਂ ਤੋਂ ਸਿੱਖਿਆ ਮੰਤਰੀ ਲਾਰੇ ਲਾਉਂਦਾ ਆ ਰਿਹਾ ਹੈ, ਮੁੱਕਰਦਾ ਆ ਰਿਹਾ ਹੈ। ਜਿਹੜੀ ਗੱਲ ਦਾ ਡਰ ਪਹਿਲਾਂ ਜਤਾ ਰਿਹਾ ਲੱਗ ਰਿਹਾ ਸੀ, ਉਹੀ ਕੁਝ ਵਾਪਰਿਆ। ਇਸ ਕਰਕੇ ਕਿਤੇ ਨਾ ਕਿਤੇ ਸਾਡੀ ਇਸ ਗੱਲ ਦੀ ਘਾਟ ਹੈ ਕਿ ਅਸੀਂ ਵੱਡੀ ਗਿਣਤੀ ਦੇ ਵਿੱਚ ਇਸ ਹੰਕਾਰੇ ਹੈਂਕੜਬਾਜ਼ ਸਿੱਖਿਆ ਮੰਤਰੀ ਨੂੰ ਘੇਰਨ ਦੇ ਵਿੱਚ ਸਫਲ ਨਹੀਂ ਹੋਏ। ਸੋ ਬੇਨਤੀ ਹੈ ਕਿ ਕੱਲ 3 ਤਰੀਕ ਵਾਲਾ ਜਿਹੜਾ ਮੀਟਿੰਗ ਦਾ ਸੀਗਾ, ਉਹ ਫਿਰ ਰੱਦ ਕਰ ਗਿਆ, ਫਿਰ ਸਿੱਖਿਆ ਮੰਤਰੀ ਮੀਟਿੰਗ ਤੋਂ ਭੱਜ ਗਿਆ, ਮੁੱਖ ਮੰਤਰੀ 18 ਤਰੀਕ ਵਾਲੀ ਮੀਟਿੰਗ ਤੋਂ ਭੱਜਿਆ ਹੋਇਆ ਹੈ। ਆਉਂਦੇ ਦਿਨਾਂ ਦੇ ਵਿੱਚ 9 ਜੁਲਾਈ ਨੂੰ ਜਿਹੜੀ ਪੰਜਾਬ ਦੀ ਸਬ ਕਮੇਟੀ ਦੇ ਨਾਲ, ਕੈਬਨਿਟ ਕਮੇਟੀ ਦੇ ਨਾਲ ਮੀਟਿੰਗ ਹੈ, ਉਮੀਦ ਆ ਉਹ ਮੀਟਿੰਗ ਫਿਰ ਸਰਕਾਰ ਅੱਗੇ ਪਿੱਛੇ ਪਾਊਗੀ, ਕਿਉਂਕਿ ਪੰਜਾਬ ਦੀ ਸਿੱਖਿਆ, ਪੰਜਾਬ ਦੇ ਸਕੂਲਾਂ ਨੂੰ ਖਤਮ ਕਰਨ ਵਾਸਤੇ ਸਰਕਾਰ ਲਗਾਤਾਰ ਆਪਣੀਆਂ ਕੋਸ਼ਿਸ਼ਾਂ ਕਰ ਰਹੀ ਹੈ। ਅੰਦਰੂਨੀ ਢਾਂਚਾ ਡਗਮਗਾ ਚੁੱਕਿਆ, ਦਿੱਲੀ ਦੀ ਪੂਰੀ ਟੀਮ ਆ ਕੇ ਭਗਵੰਤ ਮਾਨ ਦੇ ਸਿਰ ਤੇ ਬੈਠੀ ਹੋਈ ਹੈ। ਇਸ ਕਰਕੇ ਵੀ ਜਿਹੜਾ ਅੰਦਰੂਨੀ ਕਾਟੋ ਕਲੇਸ਼ ਹੈ, ਸ਼ਾਇਦ ਇਸ ਦਾ ਵੀ ਕਾਰਨ ਹੋਵੇ। ਸੋ 13 ਤਰੀਕ ਨੂੰ, 13 ਤਰੀਕ ਦਿਨ ਐਤਵਾਰ ਨੂੰ, 13 ਜੁਲਾਈ ਨੂੰ, ਭਾਵ ਕਿ 10 ਗਿਆ ਆਪਣੇ ਕੋਲੇ ਦਿਨ ਬਾਕੀ ਬਚਦੇ ਹੈ, ਫਿਰ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਜੇਕਰ ਇਹ ਮੀਟਿੰਗ ਰੀਸ਼ਡਿਊਲ ਨਹੀਂ ਹੁੰਦੀ, ਮੀਟਿੰਗ ਦੇ ਵਿੱਚ ਹੱਲ ਨਹੀਂ ਹੁੰਦਾ, 9 ਤਰੀਕ ਦੀ ਮੀਟਿੰਗ ਦੇ ਵਿੱਚ ਜੇ ਕੋਈ ਹੱਲ ਨਾ ਹੋਇਆ ਜਾਂ ਰੱਦ ਹੋਈ, ਤਾਂ 13 ਤਰੀਕ ਨੂੰ ਸੰਗਰੂਰ ਐਤਵਾਰ ਵਾਲੇ ਦਿਨ ਸਵੇਰੇ 11 ਵਜੇ ਆਪਾਂ ਵੇਰਕਾ ਮਿਲਕ ਪਲਾਂਟ ਇਕੱਠੇ ਹੋ ਕੇ ਫਿਰ ਪੰਜਾਬ ਦੇ ਇਸ ਮੁੱਖ ਮੰਤਰੀ ਨੂੰ ਦੱਸੀਏ। ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਲੁਧਿਆਣੇ ਦੇ ਵਿੱਚ ਤੁਸੀਂ ਸਹਿਯੋਗ ਕੀਤਾ, ਗੰਭੀਰਪੁਰ ਦੇ ਵਿੱਚ ਕੀਤਾ, ਬੇਰੁਜ਼ਗਾਰ ਸਾਂਝੇ ਮੋਰਚੇ ਦੀ ਅਗਵਾਈ ਦੇ ਵਿੱਚ, ਤਾਂ ਆਪਾਂ ਐਤਵਾਰ 13 ਤਰੀਕ ਨੂੰ, 13 ਜੁਲਾਈ ਨੂੰ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।